ਜਿਹੜਾ ਅੱਜ ਥਾਣਾ ਸਦਰ ਵਿਖੇ ਜਿਹੜਾ ਇਹ ਤਾਤਲਾ ਮਿਲੀ ਸੀ ਕਿ ਕਰੀਬ 1:30 2 ਵਜੇ ਧਰਮਪ੍ਰੀਤ ਨਾਮ ਦੇ ਜਿਹੜਾ ਲੜਕੇ ਦਾ ਜਿਹੜਾ ਕਤਲ ਹੋ ਗਿਆ ਜਿਹਦੇ ਵਿੱਚ ਜਿਹੜਾ ਪੁਲਿਸ ਪਾਰਟੀ ਐਸ ਐਚ ਓ ਸੁਮੇਤ ਜਿਹੜਾ ਇੱਥੇ ਮੌਕੇ ਤੇ ਪਹੁੰਚੇ ਆ ਇਹਦੇ ਵਿੱਚ ਜਿਹੜਾ ਧਰਮਪ੍ਰੀਤ ਲੜਕਾ ਤੇ ਜਿਸ ਨੇ ਮਾਰਿਆ ਇਸ ਨੂੰ ਜਸਕਰਨ ਸਿੰਘ ਇਹਨਾਂ ਦਾ ਨਾਲ ਨਾਲ ਘਾਰੇ ਨੇੜੇ-ਨੇੜੇ ਕਾਰਾਈਟ ਮਤਲਬ ਗਵੰਡੀ ਨੇ ਦੋਨੋਂ ਤੇ ਜਿਹੜਾ ਜਸਕਰਨ ਸਿੰਘ ਇਹ ਜਿਹੜਾ ਮਤਲਬ ਜਿਹੜਾ ਧਰਮਪ੍ਰੀਤ ਉੱਤੇ ਸ਼ੱਕ ਕਰਦਾ ਸੀ ਕਿ ਉਹਦਾ ਜਿਹੜਾ ਧਰਮਪ੍ਰੀਤ ਦਾ ਉਹਦੀ ਉਹਦੀ ਜਿਹੜੀ ਵਾਈਫ ਦੇ ਨਾਲ ਸੰਬੰਧ ਨੇ ਇਸ ਕਰਕੇ ਜਿਹੜਾ ਜਸਕਰਨ ਸਿੰਘ ਇਹਦੇ ਨਾਲ ਰੰਜਸ ਰਕਦਾ ਸੀ ਇਹਦੇ ਵਿੱਚ ਜਦੋਂ ਅੱਜ ਧਰਮਪ੍ਰੀਤ ਆਪਣੇ ਘਰੋਂ ਆ ਰਿਹਾ ਸੀ ਤੇ ਇਹ ਜਸਕਰਨ ਸਿੰਘ ਇੱਥੇ ਰੋਡ ਦੇ ਰੋਡ ਦੇ ਉੱਪਰ ਖੜਾ ਸੀ ਤੇ ਜਦੋਂ ਉਹ ਨੇੜੇ ਪਹੁੰਚਿਆ ਤੇ ਇਹਨੇ ਜਿਹੜੇ ਉਹਦੇ ਤੇ ਗੰਡਾਸੀ ਨਾਲ ਵਾਰ ਕੀਤੇ ਜਿਹਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ ਤੇ ਇਹਦੇ ਵਿੱਚ ਅਸੀਂ ਹੁਣ ਜਿਹੜਾ ਮੌਕੇ ਦੀ ਕਾਰਵਾਈ ਕਰਕੇ ਤੇ ਜਿਹੜਾ ਮਕਦਮਾ ਦਰਜ ਕਰਕੇ ਜਲਦੀ ਇਹਨੂੰ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਊਗਾ